RANA REAL ESTATE YouTube channel ਵਿੱਚ ਸਾਰਿਆਂ ਦਾ ਸਵਾਗਤ ਹੈ। ਸਾਰੇ ਹੀ ਪਰਿਵਾਰਾਂ ਦੀ ਮੰਗ ਮੁਤਾਬਕ ਆਪਾਂ ਕੋਠੀਆਂ ਦਿਖਾਉਂਦੇ ਰਹਿੰਦੇ ਹਾਂ ਅਤੇ ਸਾਰਿਆਂ ਨੂੰ ਹੀ ਨਿਊ ਆਡੀਅੰਸ ਜੇ ਜੁੜ ਰਹੀ ਹੈ ਤਾਂ ਉਹਨਾਂ ਦੀ ਜਾਣਕਾਰੀ ਲਈ ਵੀ ਦੱਸ ਦਿੰਦੇ ਹਾਂ ਕਿ ਆਪਾਂ ਰੀਸੇਲ ਪ੍ਰੋਪਰਟੀਜ਼ ਵੀ ਦਿਖਾਉਂਦੇ ਰਹਿੰਦੇ ਹਾਂ, ਉਸ ਤੋਂ ਇਲਾਵਾ brand new ਕੋਠੀਆਂ ਵੀ ਦਿਖਾਉਂਦੇ ਰਹਿੰਦੇ ਹਾਂ ਅਤੇ ਇਸ ਤੋਂ ਇਲਾਵਾ ਸਸਤੇ ਘਰ ਵੀ ਦਿਖਾਉਂਦੇ ਰਹਿੰਦੇ ਹਾਂ। ਜਿੱਦਾਂ ਬਹੁਤ ਸਾਰੇ ਪਰਿਵਾਰ ਦਸ ਲੱਖ, ਵੀਹ ਲੱਖ, ਤੀਹ ਲੱਖ, ਚਾਲੀ ਲੱਖ, ਪੰਜਾਹ ਲੱਖ ਜਾਂ ਸੱਠ ਲੱਖ ਤੱਕ, ਜਿੱਦਾਂ ਜਿੱਦਾਂ ਜਿਹੜੇ ਬੰਦੇ ਦਾ, ਵਿਅਕਤੀ ਦਾ ਬਜਟ ਹੁੰਦਾ ਹੈ, ਹਰ ਬਜਟ ਦੇ ਮੁਤਾਬਕ ਆਪਾਂ ਕੋਠੀਆਂ ਦਿਖਾਉਂਦੇ ਰਹਿੰਦੇ ਹਾਂ ਸਸਤੇ ਰੇਟਾਂ ਵਿੱਚ ਵੀ। ਅਤੇ ਪਿਛਲੀਆਂ ਵੀਡੀਓਜ਼ ਤੁਸੀਂ ਜਾ ਕੇ ਦੇਖ ਵੀ ਸਕਦੇ ਹੋ, ਪਲੇਲਿਸਟ ਬਣੀ ਹੋਈ ਹੈ। ਦਸ, ਦਸ ਤੋਂ ਵੀਹ ਲੱਖ, ਵੀਹ ਤੋਂ ਤੀਹ ਲੱਖ, ਤੀਹ ਤੋਂ ਚਾਲੀ ਲੱਖ, ਅਲੱਗ-ਅਲੱਗ ਬਜਟ ਦੇ ਮੁਤਾਬਕ ਆਪਾਂ ਕੋਠੀਆਂ ਦਿਖਾਉਂਦੇ ਹਾਂ, ਪਲੇਲਿਸਟ ਵਿੱਚ ਜਾ ਕੇ ਦੇਖ ਸਕਦੇ ਹੋ। ਕਿਉਂਕਿ ਜੇਕਰ ਉਹਨਾਂ ਵਿੱਚੋਂ ਕੋਈ ਵੀ ਕੋਠੀ ਅਵੇਲੇਬਲ ਹੋਈ ਤਾਂ ਆਪਾਂ ਜ਼ਰੂਰ ਦਿਖਾਵਾਂ ਦਿਖਾਵਾਂਗੇ ਜੀ। ਅੱਜ ਆਪਾਂ ਇੱਕ brand new ਕੋਠੀ ਘਰ ਲੈ ਕੇ ਹਾਜ਼ਰ ਹਾਂ ਜੀ। ਸੈਮੀ ਫਰਨਿਸ਼ਡ ਇਹ ਕੋਠੀ ਦਿਖਾਉਣ ਲੱਗੇ ਹਾਂ। ਬਾਈ ਫੁੱਟ ਇਸ ਦਾ ਫਰੰਟ ਹੈ, ਮੱਥਾ ਇਸ ਦਾ ਬਾਈ ਫੁੱਟ ਹੈ ਅਤੇ ਪੰਤਾਲੀ ਫੁੱਟ ਇਸ ਦੀ ਡੈਪਥ ਹੈ, ਲੰਬਾਈ ਜੋ ਹੈ ਇਸ ਦੀ ਪੰਤਾਲੀ ਫੁੱਟ ਹੈ ਜੀ। ਡੇਢ ਮੰਜ਼ਲ ਵਿੱਚ ਇਹ ਕੋਠੀ ਤਿਆਰ ਹੈ ਜੀ। ਉਸ ਤੋਂ ਬਾਅਦ ਇਸ ਦੇ ਵਿੱਚ ਡਾਊਨ ਸੀਲਿੰਗ ਦਾ, ਵੁੱਡ ਦਾ ਵਰਕ ਜਾਂ ਟਾਈਲਾਂ ਦਾ, ਤਕਰੀਬਨ ਸੈਮੀ ਫਰਨਿਸ਼ਡ ਤੁਸੀਂ ਸਮਝ ਸਕਦੇ ਹੋ, ਕਪਬੋਰਡ, ਅਲਮਾਰੀਆਂ, ਟੀਵੀ ਪੈਨਲ, ਸਭ ਕੁਛ, ਵਾਲਪੇਪਰ ਦਾ ਕੰਮ, ਪੇਂਟ ਦਾ ਕੰਮ ਸਾਰਾ ਕੰਪਲੀਟ ਕੀਤਾ ਹੋਇਆ, ਕਿਉਂਕਿ brand new ਕੋਠੀ ਹੈ ਅਤੇ ਬਹੁਤ ਸਾਰੇ ਪਰਿਵਾਰ ਆਪਾਂ ਤੋਂ brand new ਕੋਠੀਆਂ ਦੀ ਮੰਗ ਕਰਦੇ ਨੇ। ਅਤੇ ਇੱਕ ਸੌ ਦਸ Gaj ਦੇ ਵਿੱਚ ਇਹ ਕੋਠੀ ਬਣੀ ਹੋਈ ਹੈ। ਆਪਾਂ ਸਾਈਜ਼ ਪਹਿਲਾਂ ਦੱਸ ਚੁੱਕੇ ਹਾਂ, ਬਾਈ ਫੁੱਟ ਫਰੰਟ, ਪੰਤਾਲੀ ਫੁੱਟ ਬੈਕ, ਡੇਢ ਸਟੋਰੀ ਹੈ, ਸੈਮੀ ਫਰਨਿਸ਼ਡ ਹੈ। ਇੱਕ ਸੌ ਦਸ Gaj ਦੇ ਵਿੱਚ ਇਹ ਕੋਠੀ ਤਿਆਰ ਹੈ ਜੀ। ਇਸ ਦੇ ਵਿੱਚ ਤਿੰਨ ਬੈੱਡਰੂਮ ਨੇ ਅਤੇ ਤਿੰਨ ਬਾਥਰੂਮ ਨੇ, ਇੱਕ ਸਟੋਰ ਹੈ ਜੀ। ਉਸ ਤੋਂ ਇਲਾਵਾ ਇੱਕ ਕਿਚਨ ਹੈ, ਇੱਕ ਡਰਾਇੰਗ ਰੂਮ ਹੈ, ਠੀਕ ਹੈ ਜੀ। ਅਤੇ ਲੋਕੇਸ਼ਨ ਸਾਰੇ ਹੀ ਪੁੱਛਦੇ ਨੇ, ਤਾਂ ਸਾਰਿਆਂ ਨੂੰ ਜਿਵੇਂ ਕਿ ਪਤਾ ਹੀ ਹੈ, ਲੁਧਿਆਣਾ ਦੇ ਵਿੱਚ ਵੀ ਆਪਾਂ ਕੋਠੀਆਂ ਦਿਖਾਉਂਦੇ ਹਾਂ ਅਤੇ ਬਾਕੀ ਇਸ ਤੋਂ ਇਲਾਵਾ ਹਰ ਏਰੀਏ ਵਿੱਚ ਜਿੱਥੇ ਵੀ ਕੋਠੀਆਂ ਆਉਣ ਆਪਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਜੇਕਰ ਤੁਸੀਂ ਕੋਈ ਕੋਠੀ ਸੇਲ ਕਰਨਾ ਚਾਹੁੰਦੇ ਹੋ ਤਾਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਆਪਾਂ ਤੁਹਾਡੀ ਕੋਠੀ ਦੀ ਆਪਣੇ ਸੋਸ਼ਲ ਮੀਡੀਆ ਅਕਾਊਂਟਸ 'ਤੇ ਪ੍ਰਮੋਸ਼ਨ ਕਰ ਦੇਵਾਂਗੇ, ਸੇਲ ਕਰਾਂਗੇ ਕੋਠੀ, ਪੂਰੀ ਕੋਸ਼ਿਸ਼ ਕਰਾਂਗੇ। ਲੋਕੇਸ਼ਨ ਇਸ ਦੀ ਜੀ ਚੂਹੜਪੁਰ ਰੋਡ, ਲੁਧਿਆਣਾ, ਹੈਬੋਵਾਲ ਕਲਾਂ ਜੀ। ਚੂਹੜਪੁਰ ਰੋਡ ਤੋਂ ਹੈਬੋਵਾਲ ਕਲਾਂ ਜਦੋਂ ਤੁਸੀਂ ਆਉਂਦੇ ਹੋ, ਚੂਹੜਪੁਰ ਰੋਡ 'ਤੇ ਲੁਧਿਆਣਾ ਦੇ ਵਿੱਚ ਇਸ ਦੀ ਲੋਕੇਸ਼ਨ ਹੈ ਜੀ। ਅਤੇ ਕਪਬੋਰਡ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਡਿਜ਼ਾਈਨਰ ਕੋਠੀ ਤਿਆਰ ਕੀਤੀ ਹੋਈ ਹੈ। ਤੁਸੀਂ ਇਹਨਾਂ ਦੀਆਂ ਦੀਵਾਰਾਂ 'ਤੇ ਵਾਲਪੇਪਰ ਦਾ ਡਿਜ਼ਾਈਨ, ਟੀਵੀ ਪੈਨਲਸ ਦਾ ਡਿਜ਼ਾਈਨ ਜਾਂ ਕਪਬੋਰਡਸ, ਅਲਮਾਰੀਆਂ ਦਾ ਡਿਜ਼ਾਈਨ ਅਤੇ ਇਸ ਦਾ ਜੋ ਨਕਸ਼ਾ ਤਿਆਰ ਕੀਤਾ ਗਿਆ ਉਹ ਵੀ ਬਹੁਤ ਢੰਗ ਦੇ ਨਾਲ, ਸੰਜੀਦਗੀ ਤਰੀਕੇ ਨਾਲ ਤਿਆਰ ਕੀਤਾ ਗਿਆ ਜੀ।
ਠੀਕ ਹੈ ਜੀ। ਲੋਕੇਸ਼ਨ, ਪ੍ਰਾਈਸ ਤੇ ਆਪਾਂ ਬਾਕੀ ਕੋਠੀ ਦੀ ਜੋ ਜਗ੍ਹਾ ਹੈ ਉਹ ਵੀ ਦੱਸ ਚੁੱਕੇ ਹਾਂ। ਬਾਕੀ ਇੱਕ ਵਾਰ ਵੀਡੀਓ ਵਿਊ ਅਸੀਂ ਤਾਂ ਦਿਖਾਉਂਦੇ ਹਾਂ ਕਿ ਮੌਕੇ ਤੇ ਕਈ ਵਾਰ ਕਸਟਮਰ ਦੀ ਜੋ ਥਿੰਕਿੰਗ ਹੁੰਦੀ ਹੈ, ਉਸ ਦੇ ਮੁਤਾਬਕ ਆਪਾਂ ਪਹਿਲਾਂ ਉਹਨਾਂ ਨੂੰ ਵੀਡੀਓ ਵਿਊ ਦਿਖਾ ਦਿੰਦੇ ਹਾਂ। ਵੀਡੀਓ ਵਿਊ ਤੇ ਜੇ ਤੁਹਾਨੂੰ ਪਸੰਦ ਆਉਂਦੀ ਹੈ ਤਾਂ ਸਾਡੇ ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਮੈਂਸ਼ਨ ਨੇ, ਤੁਸੀਂ ਉਹਨਾਂ ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਆਪਾਂ ਤੁਹਾਨੂੰ ਵੀਡੀਓ ਇਹ ਕੋਠੀ ਜਿਹੜੀ ਹੈ ਫਿਜ਼ੀਕਲੀ ਵਿਜ਼ਿਟ ਤੁਹਾਨੂੰ ਕਰਾ ਦੇਵਾਂਗੇ। ਠੀਕ ਹੈ ਜੀ। ਬਾਕੀ ਸਸਤੇ ਘਰਾਂ ਦੀ ਆਪਾਂ ਜਾਣਕਾਰੀ ਵੀ ਤੁਹਾਨੂੰ ਦੇ ਚੁੱਕੇ ਹਾਂ ਤੇ ਇਸ ਤੋਂ ਇਲਾਵਾ ਅੱਗੇ ਹੋਰ brand new ਕੋਠੀਆਂ ਦਿਖਾਉਣ ਜਾ ਰਹੇ ਹਾਂ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਸਸਤੇ ਬਜਟ ਵਿੱਚ ਵੀ ਦਿਖਾਉਣ ਜਾ ਰਹੇ ਹਾਂ, ਵੀਹ, ਪੱਚੀ, ਤੀਹ, ਚਾਲੀ, ਪੰਜਾਹ ਲੱਖ ਤੱਕ ਹੱਦ। ਇਸ ਤੋਂ ਬਜਟ ਦੀ ਵੱਧ ਬਜਟ ਦੀ ਵੀ ਮੰਗ ਆਉਂਦੀ ਹੈ ਕਰੋੜ ਡੇਢ ਕਰੋੜ ਤੱਕ, ਪਰ ਉਹ ਉਹ ਵੀ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਲੁਧਿਆਣਾ ਦੇ ਵਿੱਚ ਸਾਰਿਆਂ ਨੂੰ ਪਤਾ ਆਪਾਂ ਕੋਠੀਆਂ ਦਿਖਾਉਂਦੇ ਰਹਿੰਦੇ ਹਾਂ। ਇਹ ਕੋਠੀ ਬਹੁਤ ਸੋਹਣੀ, ਕਿਉਂਕਿ ਇਹਦੇ ਵਿੱਚ ਇਹਨਾਂ ਨੇ ਬਹੁਤ ਹੀ ਜੋ ਪੇਂਟ ਦਾ ਕੰਮ ਔਰ ਕਲਰ ਦਾ ਕੰਮ, ਕੰਬੀਨੇਸ਼ਨ, ਕਲਰ ਕੰਬੀਨੇਸ਼ਨ ਬਹੁਤ ਤਰੀਕੇ ਨਾਲ ਆਰਕੀਟੈਕ ਪਲੈਨਿੰਗ ਦੁਆਰਾ ਤਿਆਰ ਕੀਤਾ ਗਿਆ ਤੇ ਪੂਰੀ ਮਜ਼ਬੂਤੀ ਦੇ ਨਾਲ ਇਹ ਘਰ ਦੀ ਕੰਸਟਰਕਸ਼ਨ ਹੋਈ ਹੈ ਜੀ। ਉਸ ਤੋਂ ਇਲਾਵਾ ਪੂਰੀ ਆਬਾਦੀ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ। ਜੋ ਆਡੀਅੰਸ ਆਪਣੇ ਨਾਲ ਜੁੜੀ ਹੋਈ ਹੈ, ਉਹਨਾਂ ਨੂੰ ਆਪਾਂ ਉਹਨਾਂ ਦੀਆਂ ਜੋ ਮੰਗਾਂ ਨੇ, ਡਿਮਾਂਡਾਂ ਨੇ, ਬਜਟ ਨੇ, ਉਹ ਪੂਰੀਆਂ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦੀਆਂ ਸਾਰੀਆਂ ਡਿਮਾਂਡਾਂ ਪੂਰੀਆਂ ਕਰੀਏ, ਕਿਉਂਕਿ ਬਜਟ ਦੀ ਮੰਗ ਕਰਦੇ ਨੇ ਸਸਤੇ ਦੀ ਤਾਂ ਆਪਾਂ ਸਸਤੇ ਬਜਟ ਦੀ ਵੀ ਦਿਖਾਉਂਦੇ ਹਾਂ। ਰੀਸੇਲ ਜਾਂ brand new ਕੋਠੀਆਂ ਦੀ ਮੰਗ ਕਰਦੇ ਨੇ ਤਾਂ ਉਹ ਵੀ ਕਰਦੇ ਹਾਂ। ਤੇ ਇੱਕ ਹੋਰ ਥੋੜ੍ਹਾ ਜਿਹਾ ਟਾਈਮ ਆਪਾਂ ਆਪਣੀ ਆਡੀਅੰਸ ਨੂੰ ਕਹਿੰਦੇ ਹਾਂ ਕਿ ਦਿਆ ਕਰੋ। ਕਈ ਵਾਰ ਜਿਸ ਏਰੀਏ ਵਿੱਚ ਜਿਸ ਬਜਟ ਦੇ ਮੁਤਾਬਕ ਕੋਠੀ ਦੀ ਮੰਗ ਹੁੰਦੀ ਹੈ, ਉਸ ਏਰੀਏ ਦੇ ਵਿੱਚ ਜੋ ਪਲੋਟ ਦਾ ਜਾਂ ਜ਼ਮੀਨ ਦਾ ਰੇਟ ਹੁੰਦਾ ਬਹੁਤ ਜ਼ਿਆਦਾ ਹੁੰਦਾ ਹੈ। ਜਿੱਥੇ ਪੰਦਰਾਂ, ਵੀਹ, ਤੀਹ ਚ ਹਜ਼ਾਰ ਰੁਪਏ ਗਜ ਜਗ੍ਹਾ, ਉੱਥੇ ਸਸਤਾ ਘਰ ਜਾਂ ਇੱਕ ਅਫੋਰਡੇਬਲ ਹਾਊਸ ਲੱਭਣ ਦੀ ਕਾਫੀ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ। ਇਸ ਦਾ ਤੁਸੀਂ ਫਰੰਟ ਐਲੀਵੇਸ਼ਨ ਦੇਖ ਸਕਦੇ ਹੋ, ਬਹੁਤ ਹੀ ਵਧੀਆ ਤਿਆਰ ਕੀਤਾ ਹੋਇਆ। ਦੋਨੋਂ ਕੋਠੀਆਂ ਇੱਕੋ ਤਰ੍ਹਾਂ ਦੇ ਡਿਜ਼ਾਈਨ ਵਿੱਚ ਤਿਆਰ ਕੀਤੀਆਂ ਹੋਈਆਂ ਨੇ। ਇਸ ਕੋ ਕੋਠੀ ਲਈ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਬਾਕੀ ਸਾਰੀ ਵੀਡੀਓ ਦੇਖਣ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਨਵੀਂ ਵੀਡੀਓ ਵਿੱਚ।